ਕੇਂਦਰੀ ਗ੍ਰਹਿ ਮੰਤਰੀ amit shah ਦਾ arvind kejriwal ਤੇ ਹਮਲਾ, ਕਿਹਾ kejriwal ਝੂਠ ਬੋਲਣ 'ਚ ਮਾਹਰ। ਕੁੰਭ 'ਚ ਡੁਬਕੀ ਲਗਾਉਣ kejriwal ਤਾਂ ਜੋ ਧੋਤੇ ਜਾਣਗੇ ਪਾਪ। ਬੀਜੇਪੀ ਨੇ ਜਾਰੀ ਕੀਤਾ ਸੰਕਲਪ ਪੱਤਰ, ਸੀਨੀਅਰ ਸਿਟੀਜ਼ਨ ਨੂੰ ਪੱਚੀ ਸੌ ਰੁਪਏ ਮਹੀਨਾ ਦੇਣ ਦਾ ਕੀਤਾ ਐਲਾਨ। ਆਟੋ ਟੈਕਸੀ ਡਰਾਈਵਰਾਂ ਨੂੰ ਦਸ ਲੱਖ ਤੱਕ ਦਾ ਦਿੱਤਾ ਜਾਵੇਗਾ ਬੀਮਾ। ਚੰਡੀਗੜ੍ਹ ਮੇਅਰ ਚੋਣ ਲਈ ਬੀਜੇਪੀ ਵੱਲੋਂ ਹਰਪ੍ਰੀਤ ਕੌਰ ਬਬਲਾ ਨੇ ਭਰੀ ਨਾਮਜ਼ਦਗੀ। ਸੰਜੇ ਟੰਡਨ ਸਮੇਤ ਸੀਨੀਅਰ ਲੀਡਰਸ਼ਿਪ ਰਹੀ ਮੌਜੂਦ। ਚੰਡੀਗੜ੍ਹ ਤੋਂ ਆਮ ਆਦਮੀ ਪਾਰਟੀ ਦੀ ਮੇਅਰ ਉਮੀਦਵਾਰ ਪ੍ਰੇਮ ਲਤਾ ਨੇ ਦਾਖਲ ਕੀਤੀ ਨਾਮਜ਼ਦਗੀ। ਕਾਂਗਰਸ ਵੱਲੋਂ ਵੀ ਦੋ ਅਹੁਦਿਆਂ ਦੇ ਕੈਂਡੀਡੇਟਸ ਨੇ ਭਰੇ ਕਾਗਜ਼। ਸਿਟੀ ਬਿਊਟੀਫੁਲ ਨੂੰ ਤੀਹ ਜਨਵਰੀ ਨੂੰ ਮਿਲੇਗਾ ਨਵਾਂ ਮੇਅਰ। ਆਰਥਿਕ ਮਾਮਲਿਆਂ 'ਚ ਪੰਜਾਬ ਦੇ ਹਾਲਾਤ ਖਰਾਬ। ਨੀਤੀ ਆਯੋਗ ਦੀ ਅਠਾਰਾਂ ਸੂਬਿਆਂ ਦੀ ਲਿਸਟ 'ਚ ਅਖੀਰਲੇ ਨੰਬਰ ਤੇ ਪੰਜਾਬ। ਫਿਸਕਲ ਹੈਲਥ ਇੰਡੈਕਸ 'ਚ ਓਡੀਸ਼ਾ ਅੱਵਲ। ਸੰਗਰੂਰ 'ਚ ਜੰਮੂ ਕਟੜਾ ਐਕਸਪ੍ਰੈਸ ਰੋਡ ਤੇ ਕਿਸਾਨਾਂ ਦਾ ਪੱਕਾ ਮੋਰਚਾ ਜਾਰੀ। ਭਾਰਤਮਾਲਾ ਪ੍ਰੋਜੈਕਟ ਦਾ ਕਰ ਰਹੇ ਨੇ ਵਿਰੋਧ। ਜ਼ਮੀਨ ਦਾ ਵਾਜਬ ਮੁਆਵਜ਼ਾ ਨਾ ਮਿਲਣ ਦਾ ਲਾਇਆ ਇਲਜ਼ਾਮ। ਵਿੱਕੀ ਮਿੱਡੂਖੇੜਾ ਕਤਲਕਾਂਡ 'ਚ ਤਿੰਨ ਗੈਂਗਸਟਰ ਦੋਸ਼ੀ ਕਰਾਰ। ਮੋਹਾਲੀ ਕੋਰਟ ਨੇ ਸਤਾਈ ਜਨਵਰੀ ਨੂੰ ਸੁਣਾਈ ਗਈ ਸਜ਼ਾ। ਸਬੂਤਾਂ ਦੀ ਕਮੀ ਕਰਕੇ ਗੈਂਗਸਟਰ ਭੂਪੀ ਰਾਣਾ, ਕੌਸ਼ਲ ਚੌਧਰੀ ਸਣੇ ਤਿੰਨ ਬਰੀ। ਪੀਐਮ ਨਰਿੰਦਰ ਮੋਦੀ ਦਾ ਛੱਬੀ ਜਨਵਰੀ ਪਰੇਡ ਦੇ ਪ੍ਰਤੀਭਾਗੀਆਂ ਨਾਲ ਸੰਵਾਦ, ਕੈਡੇਟਸ ਅਤੇ ਵਲੰਟੀਅਰਾਂ ਨਾਲ ਗੱਲਬਾਤ। ਬੋਲੇ, ਮੈਨੂੰ ਦੇਸ਼ ਦੇ ਜਵਾਨਾਂ, ਕਿਸਾਨਾਂ ਅਤੇ ਨੌਜਵਾਨਾਂ ਤੋਂ ਮਿਲਦੀ ਹੈ ਪ੍ਰੇਰਣਾ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਮੇਅਰ ਦੇ ਲਈ ਭਾਜਪਾ ਦੇ ਵੱਲੋਂ ਉਮੀਦਵਾਰ ਨੇ ਨਾਮਜ਼ਦਗੀ ਭਰ ਦਿੱਤੀ ਹੈ। ਹਰਪ੍ਰੀਤ ਕੌਰ ਬਬਲਾ ਨੇ ਮੇਅਰ ਅਹੁਦੇ ਲਈ ਨਾਮਜ਼ਦਗੀ ਭਰੀ ਹੈ। ਸੰਜੇ ਟੰਡਨ ਤੇ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਇਸ ਦੌਰਾਨ ਮੌਜੂਦ ਰਹੀ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਮੇਅਰ ਦੇ ਕੈਂਡੀਡੇਟ ਦੇ ਵੱਲੋਂ ਨਾਮਜ਼ਦਗੀ ਭਰ ਦਿੱਤੀ ਗਈ ਹੈ। ਦੂਜੇ ਪਾਸੇ ਬੀਜੇਪੀ ਦੇ ਵੱਲੋਂ ਵੀ ਹਰਪ੍ਰੀਤ ਕੌਰ ਬਬਲਾ ਨੇ ਮੇਅਰ ਦੇ ਅਹੁਦੇ ਲਈ ਨਾਮਜ਼ਦਗੀ ਭਰੀ ਹੈ। ਤਾਂ ਇਸ ਦੌਰਾਨ ਬਬਲਾ ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਕੌਂਸਲਰ ਆਪਣੀ ਆਤਮਾ ਦੀ ਆਵਾਜ਼ ਤੇ ਵੋਟ ਦੇਣਗੇ। ਦੱਸ ਦਈਏ ਕਿ ਉਹਨਾਂ ਇਹ ਵੀ ਕਿਹਾ ਕਿ ਪਿਛਲੇ ਇੱਕ ਸਾਲ ਤੋਂ ਚੰਡੀਗੜ੍ਹ ਦਾ ਵਿਕਾਸ ਰੁਕਿਆ ਪਿਆ ਹੈ ਤੇ ਇੱਕ ਸਾਲ ਤੋਂ ਸਿਰਫ ਰਾਜਨੀਤੀ ਕੀਤੀ ਜਾ ਰਹੀ ਹੈ। ਤਾਂ ਚੰਡੀਗੜ੍ਹ ਦੇ ਵਿੱਚ ਸਿਆਸਤ ਗਰਮਾਈ ਹੋਈ ਹੈ ਕਿਉਂਕਿ ਮੇਅਰ ਦੀ ਚੋਣ ਹੋਣੀ ਹੈ ਤੀਹ ਜਨਵਰੀ ਨੂੰ ਤੇ ਉਸ ਤੋਂ ਪਹਿਲਾਂ ਜ਼ੋਰ ਅਜਮਾਇਸ਼ ਵੀ ਹੈ ਤੇ ਇਸੇ ਦੇ ਵਿਚਾਲੇ ਨਾਮਜ਼ਦਗੀ ਪੱਤਰ ਭਰਨ ਦਾ ਅੱਜ ਦਿਨ ਸੀ। ਨਾਮਜ਼ਦਗੀ ਪੱਤਰ ਭਰੇ ਗਏ ਨੇ। ਮੇਅਰ ਦੇ ਕੈਂਡੀਡੇਟ ਨੇ ਭਾਜਪਾ ਦੇ ਹਰਪ੍ਰੀਤ ਕੌਰ ਬਬਲਾ, ਉਹਨਾਂ ਦੇ ਵੱਲੋਂ ਨਾਮਜ਼ਦਗੀ ਭਰ ਦਿੱਤੀ ਗਈ ਹੈ। ਇਸ ਦੌਰਾਨ ਸੰਜੇ ਟੰਡਨ ਤੇ ਭਾਜਪਾ ਦੇ ਸਮੁੱਚੀ ਲੀਡਰਸ਼ਿਪ ਭਾਜਪਾ ਦੀ ਮੌਜੂਦ ਰਹੀ ਹੈ ਤੇ ਇਸ ਦੌਰਾਨ ਉਹਨਾਂ ਨੇ ਉਮੀਦ ਜਤਾਈ ਹੈ ਕਿ ਕੌਂਸਲਰ ਆਪਣੀ ਆਤਮਾ ਦੀ ਆਵਾਜ਼ ਸੁਣਨਗੇ ਤੇ ਉਹਨਾਂ ਨੂੰ ਵੋਟ ਦੇਣਗੇ।
ਮੇਅਰ ਦੀ ਪੋਸਟ ਦੇ ਉੱਤੇ ਸਾਡੇ ਜਿਹੜੇ ਨੇ ਹਰਪ੍ਰੀਤ ਕੌਰ ਬਬਲਾ ਜੀ ਉਮੀਦਵਾਰ ਨੇ ਔਰ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਤੇ ਵਿਮਲਾ ਦੂਬੇ ਜੀ ਨੇ ਔਰ ਡਿਪਟੀ ਮੇਅਰ ਦੀ ਪੋਸਟ ਦੇ ਉੱਤੇ ਲਖਬੀਰ ਸਿੰਘ ਬਿੱਲੂ ਜੀ ਉਮੀਦਵਾਰ ਉਤਾਰੇ ਨੇ। ਔਰ ਜਿਹੜੀ ਤੁਸੀਂ ਅਲਾਇੰਸ ਦੀ ਗੱਲ ਕਰਦੇ ਆ, ਮੈਂ ਕਈ ਵਾਰ ਕਿਹਾ ਇਹ ਅਨਹੋਲੀ ਅਲਾਇੰਸ ਹੈ। ਔਰ ਇਸ ਅਲਾਇੰਸ ਦੇ ਵਿੱਚ ਜਿਸ ਤਰ੍ਹਾਂ ਕਿ ਅਸੀਂ ਦਿੱਲੀ ਔਰ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਦਿੱਲੀ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਦੂਸਰੇ ਦਾ ਇਹਨਾਂ ਦੋਨਾਂ ਪਾਰਟੀਆਂ ਦਾ ਅੰਤਰ ਵਿਰੋਧ ਹੈ, ਉਸੇ ਤਰੀਕੇ ਨਾਲ ਸਿਰਫ ਇੱਥੇ ਇੱਕ ਕੁਰਸੀ ਦੇ ਲਾਲਚ ਨੂੰ ਆ ਕੇ ਇਹ ਆਪਣਾ ਸੋ ਕਾਲਡ ਜਿਹੜਾ ਅਨਹੋਲੀ ਅਲਾਇੰਸ ਹੈ ਉਹਦੀ ਗੱਲ ਕਰਦੇ ਨੇ। ਲੇਕਿਨ ਮੈਂ ਤੁਹਾਨੂੰ ਦੱਸ ਦਵਾਂ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਖੁਲਾਸਾ ਕਰਨ ਜਾ ਰਿਹਾ। ਕਾਂਗਰਸ ਨਾਲ ਹਮੇਸ਼ਾ ਕਾਂਗਰਸ ਵਿਚਾਰੀ ਨਾਲ ਧੋਖਾ।
ਤੇ ਉਧਰ ਚੰਡੀਗੜ੍ਹ ਮੇਅਰ ਲਈ ਆਪ ਉਮੀਦਵਾਰ ਦੇ ਵੱਲੋਂ ਨੋਮੀਨੇਸ਼ਨ ਭਰ ਦਿੱਤੇ ਗਏ ਨੇ। ਆਪ ਦੇ ਮੇਅਰ ਉਮੀਦਵਾਰ ਪ੍ਰੇਮ ਲਤਾ ਨੇ ਕਾਗਜ਼ ਭਰੇ ਨੇ ਤੇ ਬੀਜੇਪੀ ਵੱਲੋਂ ਹਰਪ੍ਰੀਤ ਕੌਰ ਬਬਲਾ ਮੇਅਰ ਦੇ ਕੈਂਡੀਡੇਟ ਨੇ। ਤੀਹ ਜਨਵਰੀ ਨੂੰ ਮੇਅਰ ਦੀ ਚੋਣ ਹੋਣੀ ਹੈ। ਚੰਡੀਗੜ੍ਹ ਦੇ ਵਿੱਚ ਆਪ ਅਤੇ ਕਾਂਗਰਸ ਦਾ ਗੱਠਜੋੜ ਹੈ ਤੇ ਮੇਅਰ ਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਜਦਕਿ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਲਈ ਕਾਂਗਰਸ ਦੇ ਵੱਲੋਂ ਕੈਂਡੀਡੇਟ ਉਤਾਰੇ ਗਏ ਨੇ। ਸੀਨੀਅਰ ਡਿਪਟੀ ਮੇਅਰ ਲਈ ਕਾਂਗਰਸ ਦੇ ਜਸਬੀਰ ਸਿੰਘ ਬੰਟੀ ਨੇ ਨਾਮਜ਼ਦਗੀ ਭਰੀ ਹੈ ਅਤੇ ਕਾਂਗਰਸ ਦੇ ਤਰੁਣਾ ਮਹਿਤਾ ਡਿਪਟੀ ਮੇਅਰ ਦੇ ਅਹੁਦੇ ਲਈ ਨੋਮੀਨੇਸ਼ਨ ਫਾਈਲ ਉਹਨਾਂ ਦੇ ਵੱਲੋਂ ਕੀਤਾ ਗਿਆ। ਪਿਛਲੀ ਵਾਰ ਵੀ ਕਾਂਗਰਸ ਤੇ ਆਪ ਨੇ ਮਿਲ ਕੇ ਚੋਣ ਲੜੀ ਸੀ ਤੇ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਸੀ। ਕਾਂਗਰਸ ਦਾ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਬਣਿਆ ਸੀ ਤੇ ਇਸ ਵਾਰ ਵੀ ਮੇਅਰ ਉਮੀਦਵਾਰ ਆਪ ਨੇ ਖੜਾ ਕੀਤਾ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਲਈ ਕਾਂਗਰਸ ਨੇ ਉਮੀਦਵਾਰ ਉਤਾਰੇ ਨੇ। ਹਾਲਾਂਕਿ ਦੇਖਣਾ ਹੋਏਗਾ ਕਿ ਬਾਜ਼ੀ ਕੌਣ ਮਾਰਦਾ ਹੈ। ਹਾਲਾਂਕਿ ਪਲੜਾ ਜੇਕਰ ਕੌਂਸਲਰਾਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਗੱਠਜੋੜ ਦਾ ਹੀ ਜ਼ਿਆਦਾ ਹੈ, ਪਰ ਸਵਾਲ ਇਹ ਹੈ ਕਿ ਕੀ ਸਾਰੇ ਕੌਂਸਲਰ ਸਹਿਮਤੀ ਦੇ ਨਾਲ ਇੱਕ ਪਾਸੇ ਵੋਟ ਪਾਉਣਗੇ ਜਾਂ ਫਿਰ ਕ੍ਰਾਸ VOTING ਹੋ ਸਕਦੀ ਹੈ, ਇਹ ਵੱਡੇ ਸਵਾਲ ਨੇ। ਪਰ ਸਿਟੀ ਬਿਊਟੀਫੁਲ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਬੀਜੇਪੀ ਕੋਲ ਪੰਦਰਾਂ, ਆਮ ਆਦਮੀ ਪਾਰਟੀ ਕੋਲ ਤੇਰਾਂ ਤੇ ਕਾਂਗਰਸ ਕੋਲ ਸੱਤ ਕੌਂਸਲਰ ਨੇ ਤੇ ਇੱਕ ਵੋਟ ਐਮਪੀ ਦੀ ਹੁੰਦੀ ਹੈ। ਤਾਂ ਕਾਂਗਰਸ ਦੇ ਐਮਪੀ ਨੇ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ। ਮੇਅਰ ਲਈ ਜ਼ੋਰ ਅਜਮਾਇਸ਼ ਜਾਰੀ ਹੈ। ਦੋਵੇਂ ਪਾਰਟੀਆਂ, ਤਿੰਨੋਂ ਪਾਰਟੀਆਂ ਆਪੋ ਆਪਣੇ ਜਿੱਤ ਦੇ ਵੀ ਦਾਅਵੇ ਕਰ ਰਹੀਆਂ ਨੇ। ਤਾਂ ਕੀ ਇਕਜੁੱਟ ਰਹੇਗੀ ਆਮ ਆਦਮੀ ਪਾਰਟੀ, ਕਾਂਗਰਸ, ਇਹ ਵੀ ਦੇਖਣਾ ਹੋਏਗਾ।
जो आ, हमारी जो आम आदमी पार्टी है, आम आदमी पार्टी का मैं तहे दिल से धन्यवाद करती हूँ कि मेरे को एक उम्मीदवार के तौर पे मैदान में उतारा है और मैं दोनों पार्टी गठबंधन की तरफ से पूरा दिल और दिमाग और तन मन धन से चंडीगढ़ के सभी शहरवासियों की मदद करूंगी। जितना भी मेरे से, मतलब मैं चौबीस घंटे पब्लिक के लिए अपने घर पे या ऑफिस में साथ दूंगी और किसी को भी मौका नहीं दूंगी कि भाई कोई भी काम नहीं हुआ। और सभी पार्षद इकट्ठे मिलके जो भी आज कॉरपोरेशन पैसों की वजह से जूझ रही है और एक गरीब इंसान को पेमेंट नहीं मिल रही है टाइम पे, तो अगले साल तक सभी मिलके इतना पैसा लेके आएंगे कि आने वाले अगले मेयर को कोई भी मुसीबत झेलनी ना पड़े। कुछ नहीं है, इक्कीस मेंबर हम, हमारे मनीष तिवारी जी साथ में है। गठबंधन का जो एक कैंडिडेट मैदान में उतारे हैं तीनों senior deputy mayor, deputy mayor भी हमारे साथ हैं और हम तीनों सीट जीत के आएंगे।
और मुझे उम्मीद है कि हम दोनों की जो कंबाइंड स्ट्रेंथ है वो इक्कीस की है और भारतीय जनता पार्टी के पास पंद्रह है और कोई दिक्कत नहीं आएगी। पिछली बार की तरह इस बार कोई गड़बड़ ना होने को लेकर हमने, हमारे साथियों ने हाई कोर्ट में एक केस डाला था, फिर जो सुप्रीम कोर्ट तक गया और एक इंडिपेंडेंट ऑब्जर्वर या रिटायर्ड जज जो भी आके उस चुनाव के उनकी देखरेख में होगा। और मैं उम्मीद करता हूं कि तीस जनवरी को हमारे तीनों जो साथी हैं वो जीतकर चंडीगढ़ के अंदर नगर निगम पर आ, अपना परचम लहराएंगे और हम एक अच्छा साफ सुथरा स्वच्छ प्रशासन जो यहाँ पर देंगे और चंडीगढ़ की जनता को के जो काम है, रुके हुए काम है, उनको आगे बढ़ाने का काम करेंगे, विकास के काम करेंगे।
ਅੱਗੇ ਵਧਦੇ ਹਾਂ। ਕੇਂਦਰੀ ਗ੍ਰਹਿ ਮੰਤਰੀ amit shah ਦੇ ਵੱਲੋਂ kejriwal ਤੇ ਤਿੱਖਾ ਹਮਲਾ ਕੀਤਾ ਗਿਆ ਹੈ। amit shah ਨੇ ਕਿਹਾ ਕਿ kejriwal ਝੂਠ ਬੋਲਣ 'ਚ ਮਾਹਿਰ ਨੇ। kejriwal ਲਈ ਕਠੋਰ ਸ਼ਬਦ ਵਰਤਣ 'ਚ ਕੋਈ ਝਿਜਕ ਨਹੀਂ ਹੈ। ਪਹਿਲਾਂ ਬੰਗਲਾ ਨਾ ਲੈਣ ਦੀ ਗੱਲ ਕਹੀ ਸੀ, ਫਿਰ ਬੰਗਲਾ ਲਿਆ। kejriwal ਮਹਾਕੁੰਭ 'ਚ ਡੁਬਕੀ ਲਾਉਣ। amit shah ਦੇ ਵੱਲੋਂ arvind kejriwal ਨੂੰ ਇਹ ਸਲਾਹ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਡੁਬਕੀ ਲਾਉਣ ਨਾਲ kejriwal ਦੇ ਪਾਪ ਧੋਤੇ ਜਾਣਗੇ। kejriwal ਬੇਲ ਨੂੰ ਕਲੀਨ ਚਿੱਟ ਨਾ ਸਮਝਣ ਅਤੇ ਦਿੱਲੀ ਨੂੰ ਕਰਪਸ਼ਨ ਮੁਕਤ ਕਰਨ ਦਾ ਵਾਅਦਾ ਪੂਰਾ ਨਹੀਂ ਹੋਇਆ। ਇਸ ਦੇ ਨਾਲ ਹੀ ਬੀਜੇਪੀ ਦਾ ਸੰਕਲਪ ਪੱਤਰ ਤਿੰਨ ਵੀ ਜਾਰੀ ਕਰ ਦਿੱਤਾ ਗਿਆ। ਤਾਂ amit shah ਦੇ ਵੱਲੋਂ ਸ਼ਬਦੀ ਵਾਰ ਕੀਤੇ ਗਏ ਨੇ ਆਪ ਸੁਪਰੀਮੋ arvind kejriwal ਤੇ। ਦਰਅਸਲ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ ਤੇ ਉਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। ਅੱਜ ਦਿੱਲੀ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ amit shah ਪਹੁੰਚੇ, ਉਹਨਾਂ ਨੇ ਸੰਬੋਧਨ ਕੀਤਾ ਤੇ ਇਸ ਸੰਬੋਧਨ ਵਿੱਚ arvind kejriwal ਤੇ ਨਿਸ਼ਾਨੇ ਵੀ ਸਾਧੇ। ਇਸ ਦੇ ਨਾਲ ਹੀ ਸੰਕਲਪ ਪੱਤਰ ਤੀਜਾ ਵੀ ਜਾਰੀ ਕਰ ਦਿੱਤਾ ਗਿਆ ਹੈ।
श्री kejriwal दिल्ली में चला रहे हैं, जो वादे करते हैं पूरे नहीं करते हैं और फिर से झूठ के एक बहुत बड़े पुलिंदे के साथ, भोले से चेहरे के साथ जनता के सामने उपस्थित होते हैं। मेरे राजनीतिक जीवन में मैंने इस प्रकार से सफाई से झूठ बोलने वाला व्यक्ति मेरे जीवन में नहीं देखा है। और ये बोलने में, कठोर शब्द बोलने में मुझे कोई झिझक नहीं है, क्योंकि मैं कन्विंस हूं, मैं इससे कन्विंस हूं, इसलिए मैं कह रहा हूं। ढेर सारे ऐसे वादे इन्होंने किए कि जिनको पूरा करने के लिए इनके पास ना तो समय है, ना इच्छा है, ना संकल्प है। और एक नई टर्मिनोलॉजी क्रिमिनल जस्टिस सिस्टम में श्री kejriwal ने इसको जन्म दिया है। बेल मिलते ही कहते हैं देखिए मैं तो पाक साफ हूं। kejriwal जी, आप ना मुगालते में रहिए, ना जनता को मूर्ख बनाइए। ये बेल है, केस अभी चलना है। बेल को क्लीन चिट मनवाकर आप आरोपों से बच नहीं सकते। उन्होंने कहा था सात साल में मैं यमुना को एकदम शुद्ध कर दूंगा, लंदन की थेम्स नदी जैसा बना दूंगा। मुझे बरोबर सवाल याद है, उनका बात याद है। और कहा था कि मैं दिल्ली वालों के सामने डुबकी लगाऊंगा। मैं आज kejriwal जी को याद कराने आया हूं। kejriwal जी, दिल्ली की जनता आपकी वो विश्व प्रसिद्ध डुबकी की राह देख रही है, कब आप लगाओगे? और अगर यमुना जी में नहीं लगानी है तो कुंभ चला चल रहा है, वहां जाकर डुबकी लगा दो, तो कम से कम झूठ बोलने के आपके जो पाप है वो।
ਬੁਲੇਟਿਨ ਚ ਅੱਗੇ ਵਧਦੇ ਹਾਂ। ਪੰਜਾਬ ਦੀ ਆਰਥਿਕ ਸਿਹਤ ਖਰਾਬ ਨਜ਼ਰ ਆ ਰਹੀ ਹੈ। ਅਠਾਰਾਂ ਸੂਬਿਆਂ ਚੋਂ ਪੰਜਾਬ ਦੀ ਆਰਥਿਕ ਹਾਲਤ ਸਭ ਤੋਂ ਖਰਾਬ ਹੈ। ਨੀਤੀ ਆਯੋਗ ਨੇ ਫਿਸਕਲ ਹੈਲਥ ਇੰਡੈਕਸ ਦੋ ਹਜ਼ਾਰ ਪੱਚੀ ਜਾਰੀ ਕੀਤਾ ਹੈ। ਵਿੱਤੀ ਵਰ੍ਹੇ ਦੋ ਹਜ਼ਾਰ ਬਾਈ ਤੇਈ ਦੇ ਆਧਾਰ ਤੇ ਇਹ ਰਿਪੋਰਟ ਤਿਆਰ ਕੀਤੀ ਗਈ ਹੈ। ਹਾਲਾਂਕਿ ਓਡੀਸ਼ਾ ਦੀ ਆਰਥਿਕ ਹਾਲਤ ਸਭ ਤੋਂ ਮਜ਼ਬੂਤ ਹੈ ਅਤੇ ਇਸ ਦੇ ਨਾਲ ਹੀ ਗੋਆ, ਛੱਤੀਸਗੜ੍ਹ ਤੇ ਗੁਜਰਾਤ ਵੀ ਮਜ਼ਬੂਤ ਹਾਲਤ 'ਚ ਨੇ। ਅਠਾਰਾਂ ਸੂਬਿਆਂ ਦੀ ਲਿਸਟ 'ਚ ਪੰਜਾਬ ਅਖੀਰਲੇ ਨੰਬਰ ਤੇ ਹੈ। ਵੈਸਟ ਬੰਗਾਲ, ਕੇਰਲ, ਹਰਿਆਣਾ ਤੇ ਬਿਹਾਰ ਦੀ ਹਾਲਤ ਵੀ ਚੰਗੀ ਨਹੀਂ ਹੈ। ਇਸ ਲਿਸਟ 'ਚ ਅਠਾਰਾਂ ਸੂਬੇ ਨੇ ਅਤੇ ਕਿਉਂਕਿ ਬਾਕੀ ਸੂਬਿਆਂ ਨੂੰ ਸਪੈਸ਼ਲ ਸੂਬਿਆਂ ਦਾ ਦਰਜਾ ਹਾਸਲ ਹੈ, ਇਸ ਕਰਕੇ ਇਸ ਲਿਸਟ ਦੇ ਵਿੱਚ ਅਠਾਰਾਂ ਸੂਬੇ ਨੇ ਅਤੇ ਇਸ ਦੇ ਨਾਲ ਹੀ ਇਹਨਾਂ ਸਟੇਟਸ ਨੂੰ ਕੇਂਦਰ ਤੋਂ ਵਿਸ਼ੇਸ਼ ਪੈਕੇਜ ਵੀ ਮਿਲਦੇ ਨੇ ਇਹਨਾਂ ਸਟੇਟਸ ਨੂੰ। ਤੇ ਵਿੱਤੀ ਸਿਹਤ ਸੂਚਕ ਅੰਕ ਪੰਜ ਮਾਪਦੰਡਾਂ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤਾ ਗਿਆ। ਇਹਨਾਂ ਵਿੱਚ ਮਿਆਰੀ ਖਰਚੇ, ਸੂਬਿਆਂ ਵੱਲੋਂ ਆਪਣੇ ਯਤਨਾਂ ਰਾਹੀਂ ਪੈਦਾ ਹੋਇਆ ਰੈਵਨਿਊ, ਵਿੱਤੀ ਘਾਟੇ ਦੀ ਸਥਿਤੀ, ਸੂਬਿਆਂ ਤੇ ਕੁੱਲ ਕਰਜ਼ਾ ਅਤੇ ਕਰਜ਼ੇ ਦੀ ਮੁੜ ਅਦਾਇਗੀ ਵਿੱਚ ਵਾਧਾ ਜਾਂ ਕਮੀ ਸ਼ਾਮਲ ਹੈ। ਮਿਆਰੀ ਖਰਚਿਆਂ 'ਚ ਸਿੱਖਿਆ ਅਤੇ ਹਸਪਤਾਲਾਂ ਵਰਗੇ ਸਮਾਜਿਕ ਕੰਮਾਂ ਦੇ ਨਾਲ ਬੁਨਿਆਦੀ ਢਾਂਚੇ ਦੇ ਵਿਕਾਸ ਤੇ ਖਰਚਾ ਸ਼ਾਮਲ ਹੈ। ਕਮਿਸ਼ਨ ਦੀ ਰਿਪੋਰਟ ਅਨੁਸਾਰ ਪੰਜਾਬ, ਕੇਰਲ ਅਤੇ ਬੰਗਾਲ ਵਰਗੇ ਸੂਬੇ ਪਿਛਲੇ ਕਈ ਸਾਲਾਂ ਤੋਂ ਕਰਜ਼ੇ ਦੇ ਜਾਲ ਵਿੱਚ ਫਸੇ ਹੋਏ ਨੇ। ਇਹ ਰਾਜ ਆਪਣੇ ਪੱਧਰ ਤੇ ਲੋੜੀਂਦਾ ਮਾਲੀਆ ਇਕੱਠਾ ਕਰਨ ਦੇ ਸਮਰੱਥ ਨਹੀਂ ਹਨ। ਉੱਚ ਕਰਜ਼ੇ ਦੀ ਮੁੜ ਅਦਾਇਗੀ ਦਰ ਦੇ ਕਾਰਨ ਇਹਨਾਂ ਰਾਜਾਂ ਵਿੱਚ ਪੂੰਜੀ ਅਤੇ ਸਮਾਜਿਕ ਵਿਕਾਸ ਕਾਰਜਾਂ ਤੇ ਖਰਚ ਦੂਜੇ ਰਾਜਾਂ ਦੇ ਮੁਕਾਬਲੇ ਬਹੁਤ ਘੱਟ ਹੈ। ਬਿਹਾਰ ਦੇ ਵਿੱਚ ਗੁਣਵੱਤਾ ਦੇ ਖਰਚੇ ਵਿੱਚ ਵਾਧਾ ਹੋਇਆ, ਪਰ ਬਿਹਾਰ ਹਾਲੇ ਵੀ ਆਪਣੇ ਪੱਧਰ ਤੇ ਲੋੜੀਂਦਾ ਮਾਲੀਆ ਪੈਦਾ ਕਰਨ ਦੇ ਯੋਗ ਨਹੀਂ ਹੈ। ਬਿਹਾਰ ਦਾ ਵਿੱਤੀ ਘਾਟਾ ਵੀ ਜ਼ਿਆਦਾ ਹੈ, ਪਰ ਪੰਜਾਬ ਇਸ ਇੰਡੈਕਸ ਦੇ ਵਿੱਚ ਅਠਾਰਵੇਂ ਨੰਬਰ ਤੇ ਹੈ। ਅਠਾਰਾਂ ਸੂਬਿਆਂ ਦੀ ਇਹ ਲਿਸਟ ਜਿਸ ਦੇ ਵਿੱਚ ਪੰਜਾਬ ਆਖਰੀ ਨੰਬਰ ਤੇ ਹੈ।
ਅ, ਦੇਖੋ, ਜਦੋਂ ਸੋਲ੍ਹਵੇਂ ਵਿੱਤ ਕਮਿਸ਼ਨ ਅਰਵਿੰਦ ਪਨਗੜੀਆ ਜੀ ਚੇਅਰਮੈਨ ਸਾਹਿਬਾਨ ਆਏ ਸੀਗੇ, ਉਸ ਸਮੇਂ ਅਸੀਂ ਪੰਜਾਬ ਦੇ ਹਾਲਾਤਾਂ ਬਾਰੇ ਉਹਨਾਂ ਕੋਲੇ ਰੱਖੇ ਸੀ। ਅਸੀਂ ਚਿੰਤਾ ਪ੍ਰਗਟ ਕੀਤੀ ਸੀ ਕਿ ਪੰਜਾਬ ਨੂੰ ਆਰਥਿਕ ਪੈਕੇਜ ਦਿੱਤਾ ਜਾਵੇ, ਅ, ਕਿਉਂਕਿ ਜੀਐਸਟੀ ਪ੍ਰਣਾਲੀ ਆਉਣ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਅੰਦਰ ਜੀਐਸਟੀ ਪ੍ਰਣਾਲੀ ਲਾਗੂ ਹੁੰਦੀ ਆ ਔਰ ਉਸ ਤੋਂ ਬਾਅਦ ਹਾਲਾਤ ਸੂਬੇ ਦੇ ਕਾਫੀ ਜ਼ਿਆਦਾ ਜਿਹੜੇ ਖਰਾਬ ਹੋਏ ਨੇ, ਕਿ ਉਸ ਉਹਦੇ ਲਈ ਅਸੀਂ ਮੰਗ ਕੀਤੀ ਸੀ ਕਿ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਉਂਕਿ ਜੀਐਸਟੀ ਪੰਜ ਸਾਲ ਕੰਪਨਸੇਸ਼ਨ ਦੇ ਉੱਤੇ ਚੱਲਿਆ, ਕਮ ਪੰਜ ਸਾਲ ਉਹ ਚੌਦਾਂ ਪਰਸੈਂਟ ਦੀ ਗਰੋਥ ਦੇ ਨਾਲ ਕੰਪਨਸੇਸ਼ਨ ਦਿੰਦੇ ਰਹੇ, ਤਾਂ ਹੁਣ ਉਹ ਕੰਪਨਸੇਸ਼ਨ ਬੰਦ ਹੋਣ ਤੋਂ ਬਾਅਦ ਅ, ਜਿਹੜੀ ਆ ਸਥਿਤੀ ਅ, ਕਾਫੀ ਗੰਭੀਰ ਹੋਈ ਹੈ ਕਿ ਪਰ ਲੇਕਿਨ ਅਸੀਂ ਪੰਜਾਬ ਦਾ ਅ, ਜਿਹੜਾ ਸਾਡਾ ਆਪਦਾ ਮਾਲੀਆ, ਉਹਨੂੰ ਵਧਾਉਣ 'ਚ ਸਫਲ ਹੋਇਆਂਗੇ।
ਗਿਆ। ਪੁਲਿਸ ਨੇ ਨਾਕੇਬੰਦੀ ਦੌਰਾਨ ਮੁਲਜ਼ਮ ਨੂੰ ਕਾਬੂ ਕੀਤਾ। ਕਾਰ ਦੇ ਵਿੱਚ ਸੱਤ ਸੌ ਲੀਟਰ ਸਪਿਰਟ ਇਹ ਮੁਲਜ਼ਮ ਲੈ ਕੇ ਜਾ ਰਿਹਾ ਸੀ। ਪੁਲਿਸ ਨੇ ਕਾਂਜਲੀ ਰੋਡ ਤੇ ਨਾਕਾ ਲਾਇਆ ਹੋਇਆ ਸੀ। ਸੁਖਵੰਤ ਸਿੰਘ ਉਰਫ ਰਾਜੂ ਵਜੋਂ ਮੁਲਜ਼ਮ ਦੀ ਪਛਾਣ ਹੋਈ ਹੈ ਤੇ ਮੁਲਜ਼ਮ ਤੇ ਪਹਿਲਾਂ ਵੀ ਦੋ ਮਾਮਲੇ ਦਰਜ ਨੇ। ਦੱਸ ਦਈਏ ਕਿ ਵੱਡੀ ਮਾਤਰਾ ਦੇ ਵਿੱਚ ਸਪਿਰਟ ਬਰਾਮਦ ਕੀਤੀ ਗਈ ਹੈ। ਕਪੂਰਥਲਾ ਦੇ ਵਿੱਚ ਸੱਤ ਸੌ ਲੀਟਰ ਸਪਿਰਟ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਨਜਾਇਜ਼ ਸ਼ਰਾਬ ਬਣਾਉਣ ਲਈ ਇਹ ਸਪਿਰਟ ਵਰਤੀ ਜਾਂਦੀ ਹੈ। ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਮੁਲਜ਼ਮ ਨੂੰ ਕਾਬੂ ਕੀਤਾ ਹੈ ਅਤੇ ਮੁਲਜ਼ਮ ਕਾਰ ਦੇ ਵਿੱਚ ਸੱਤ ਸੌ ਲੀਟਰ ਸਪਿਰਟ ਲਿਜਾ ਰਿਹਾ ਸੀ। ਪੁਲਿਸ ਨੇ ਕਾਂਜਲੀ ਰੋਡ ਤੇ ਨਾਕਾ ਲਾਇਆ ਹੋਇਆ ਸੀ ਅਤੇ ਮੁਲਜ਼ਮ ਦੀ ਪਛਾਣ ਸੁਖਵੰਤ ਸਿੰਘ ਉਰਫ ਰਾਜੂ ਵਜੋਂ ਹੋਈ ਹੈ। ਇਹੀ ਨਹੀਂ, ਇਸ ਮੁਲਜ਼ਮ ਤੇ ਪਹਿਲਾਂ ਵੀ ਦੋ ਮਾਮਲੇ ਦਰਜ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਦੇ ਵੱਲੋਂ ਨਾਕਾਬੰਦੀ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਸਪਿਰਟ ਬਰਾਮਦ ਕੀਤੀ ਗਈ ਹੈ। ਇੱਕ ਮੁਲਜ਼ਮ ਨੂੰ ਕਾਬੂ ਕੀਤਾ ਗਿਆ। ਇਲਜ਼ਾਮ ਇਹੀ ਨੇ ਕਿ ਸ਼ਰਾਬ ਬਣਾਉਂਦਾ ਸੀ, ਨਜਾਇਜ਼ ਸ਼ਰਾਬ।
ਅੱਜ ਸੀਆਈਏ ਸਟਾਫ ਕਪੂਰਥਲਾ ਨੂੰ ਨਸ਼ਿਆਂ ਤਹਿਤ ਵਿੱਢੀ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ ਸੀਆਈਏ ਸਟਾਫ ਕਪੂਰਥਲਾ ਨੇ ਜੁਆਇੰਟ ਆਪਰੇਸ਼ਨ ਤਹਿਤ ਐਕਸਾਈਜ਼ ਇੰਸਪੈਕਟਰ ਰਮਨ ਭਗਤ ਦੇ ਨਾਲ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਕਾਂਜਲੀ ਰੋਡ ਵੱਲ ਮੌਜੂਦ ਸੀ, ਜਿੱਥੇ ਸੁਖਵੰਤ ਪਿੰਡ ਅ, ਬੂਟਾਂ ਦਾ ਅ, ਆਪਣੀ ਬਲੈਰੋ ਗੱਡੀ ਤੇ ਮੁਲਾਕੀ ਹੋਇਆ, ਜਿਸ ਦੀ ਬਲੈਰੋ ਦੀ ਤਲਾਸ਼ੀ ਕਰਨ ਦੇ ਉੱਤੇ ਉਹਦੇ ਵਿੱਚੋਂ ਵੀਹ ਕੈਨ ਅ, ਸਾਨੂੰ ਮਿਲੇ, ਜਿਨ੍ਹਾਂ ਦੀ ਮਜ਼ੀਦ ਕੈਨਾਂ ਦੀ ਤਲਾਸ਼ੀ ਕੀਤੀ ਤੇ ਜਿਹਦੇ ਵਿੱਚੋਂ ਨਜਾਇਜ਼ ਸਪਿਰਿਟ ਬਰਾਮਦ ਹੋਈ। ਟੋਟਲ ਇਹ ਵੀਹ can, ਪਰ ਕੈਨ ਦੇ ਵਿੱਚ ਪੈਂਤੀ ਲੀਟਰ ਸਪਿਰਿਟ, ਕੁੱਲ ਸੱਤ ਸੌ ਲੀਟਰ ਸਪਿਰਿਟ ਜਿਹੜੀ ਨਜਾਇਜ਼ ਸਾਨੂੰ ਮਿਲੀ ਹੈ, ਜਿਸ ਦੇ ਤਹਿਤ ਰਮਨ ਭਗਤ ਦੀ ਹਾਜ਼ਰੀ ਦੇ ਵਿੱਚ ਐਕਸਾਈਜ਼ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਦਾ ਅੱਜ ਅਸੀਂ ਪਰਚਾ ਦਰਜ ਕਰਕੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਤੇ ਜਿਸ ਤਹਿਤ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਇਹ ਬੜੀ ਬਰੀਕੀ ਨਾਲ ਪੁੱਛਗਿੱਛ ਕਰਕੇ ਵੀ ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਅਗਾਂਹ ਸਪਲਾਈ ਕਰਨੀ ਸੀ, ਇਹਦਾ ਬੈਕਵਰਡ ਤੇ ਫਾਰਵਰਡ ਲਿੰਕ ਤਲਾਸ਼ਿਆ ਜਾਏਗਾ ਤੇ ਅਹ, ਮ- ਅਹ, ਅੱਗੇ ਜੋ ਵੀ ਹੋਏਗਾ ਆਪ ਜੀ ਨੂੰ ਜਾਣੂ ਕਰਾ ਦਿੱਤਾ ਜਾਏਗਾ।
ਤੇ ਉਧਰ ਪੁਣੇ 'ਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਦੋ ਸਕੂਟੀ ਸਵਾਰ ਮਹਿਲਾਵਾਂ ਤੇ ਇੱਕ ਸੀਮੈਂਟ ਮਿਕਸਰ ਟਰੱਕ ਪਲਟ ਗਿਆ। ਦੋਹੇ ਸਕੂਟੀ ਸਵਾਰ ਮਹਿਲਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਬੇਹੱਦ ਭਿਆਨਕ ਨੇ। ਤੇਜ਼ ਰਫ਼ਤਾਰ ਦੇ ਵਿੱਚ ਇਹ ਸੀਮੈਂਟ ਮਿਕਸਰ ਟਰੱਕ ਮੋੜ ਕੱਟ ਰਿਹਾ ਸੀ, ਬੇਕਾਬੂ ਹੋ ਗਿਆ ਤੇ ਸੜਕ ਤੇ ਹੀ ਪਲਟ ਗਿਆ। ਇਸ ਦੌਰਾਨ ਸਕੂਟੀ ਸਵਾਰ ਦੋ ਮਹਿਲਾਵਾਂ ਇਸ ਦੀ ਲਪੇਟ ਦੇ ਵਿੱਚ ਆ ਗਈਆਂ। ਸੀਸੀਟੀਵੀ ਦੇ ਵਿੱਚ ਹਾਦਸੇ ਦੀਆਂ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਦਿਲ ਦਹਿਲਾ ਦੇਣ ਵਾਲਾ ਇਹ ਮਾਮਲਾ, ਪੁਣੇ ਦੇ ਹਿੰਜਵੜੀ ਰੋਡ ਤੇ ਇਹ ਹਾਦਸਾ ਵਾਪਰਿਆ। ਦੇਖ ਸਕਦੇ ਹੋ ਤੁਸੀਂ, ਇੱਕ ਮਿਕਸਰ ਹੈ ਜੋ ਸੀਮੈਂਟ ਮਿਕਸਰ ਟਰੱਕ ਹੈ, ਅਚਾਨਕ ਜਦੋਂ ਮੋੜ ਕੱਟਦਾ ਹੈ ਬੇਕਾਬੂ ਹੋ ਜਾਂਦਾ ਹੈ, ਕਿਉਂਕਿ ਤੇਜ਼ ਰਫ਼ਤਾਰ ਦੇ ਵਿੱਚ ਸੀ ਅਤੇ ਬਹੁਤ ਸਾਰੇ ਵਾਹਨ ਲੰਘ ਰਹੇ ਸਨ। ਤਾਂ ਇਸ ਦੌਰਾਨ ਇੱਕ ਸਕੂਟੀ ਤੇ ਦੋ ਮਹਿਲਾਵਾਂ ਜਾ ਰਹੀਆਂ ਸੀ, ਉਹਨਾਂ ਦੇ ਉੱਤੇ ਇਹ ਸੀਮੈਂਟ ਮਿਕਸਰ ਟਰੱਕ ਪਲਟ ਗਿਆ, ਭਿਆਨਕ ਹਾਦਸਾ ਵਾਪਰ ਗਿਆ। ਦੋਹਾਂ ਸਕੂਟੀ ਸਵਾਰ ਮਹਿਲਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਬੇਹੱਦ ਭਿਆਨਕ ਨੇ, ਪੁਣੇ ਦੇ ਹਿੰਜਵੜੀ ਰੋਡ ਤੋਂ ਸਾਹਮਣੇ ਆਈਆਂ ਨੇ। ਸੀਸੀਟੀਵੀ ਦੇ ਵਿੱਚ ਇਹ ਪੂਰਾ ਹਾਦਸਾ ਕੈਦ ਹੋਇਆ। ਤੇ ਉਧਰ ਫਰੀਦਕੋਟ ਦੇ ਵਿੱਚ ਫਿਰ ਤੋਂ ਖਾਲਿਸਤਾਨੀ ਨਾਰੇ ਲਿਖੇ ਗਏ ਨੇ। ਪਿੰਡ ਚਹਿਲ ਨੇੜੇ ਪੁਲ ਦੀਆਂ ਕੰਧਾਂ ਦੇ ਉੱਤੇ ਇਹ ਖਾਲਿਸਤਾਨੀ ਨਾਰੇ ਲਿਖੇ ਗਏ ਨੇ। ਪੁਲਿਸ ਨੇ ਮੌਕੇ ਤੇ ਹੀ ਇਹਨਾਂ ਨਾਰਿਆਂ ਨੂੰ ਮਿਟਾ ਦਿੱਤਾ ਹੈ। ਦੇਸ਼ ਵਿਰੋਧੀ ਨਾਰੇ ਲਿਖੇ ਗਏ ਸੀ। ਦੋ ਦਿਨ ਪਹਿਲਾਂ ਹੀ ਗਣਤੰਤਰ ਦਿਵਸ ਜਿਸ ਥਾਂ ਤੇ ਮਨਾਇਆ ਜਾਣਾ ਹੈ, ਸਮਾਗਮ ਵਾਲੀ ਥਾਂ ਤੇ ਵੀ ਖਾਲਿਸਤਾਨੀ ਝੰਡਾ ਮਿਲਿਆ ਸੀ ਤੇ ਹੁਣ ਫਰੀਦਕੋਟ ਦੇ ਵਿੱਚ ਕੰਧਾਂ ਦੇ ਉੱਤੇ ਖਾਲਿਸਤਾਨੀ ਨਾਰੇ ਲਿਖੇ ਹੋਏ ਮਿਲੇ ਨੇ। ਪਿੰਡ ਚਹਿਲ ਹੈ ਜਿੱਥੇ ਇਹ ਖਾਲਿਸਤਾਨੀ ਨਾਰੇ ਲਿਖੇ ਹੋਏ ਸੀ। ਹਾਲਾਂਕਿ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਤੁਰੰਤ ਜਾ ਕੇ ਇਹ ਦੇਸ਼ ਵਿਰੋਧੀ ਨਾਰਿਆਂ ਤੇ ਕਾਲਖ ਮਲ ਦਿੱਤੀ ਗਈ, ਮਿਟਾ ਦਿੱਤੇ ਗਏ। ਗਣਤੰਤਰ ਸਮਾਗਮ ਵਾਲੀ ਥਾਂ ਤੇ ਵੀ ਦੋ ਦਿਨ ਪਹਿਲਾਂ ਖਾਲਿਸਤਾਨੀ ਝੰਡਾ ਮਿਲਿਆ ਸੀ ਤੇ ਇੱਕ ਵਾਰ ਫੇਰ ਫਰੀਦਕੋਟ ਦੇ ਵਿੱਚ ਇਹ ਖਾਲਿਸਤਾਨੀ ਨਾਰੇ ਲਿਖੇ ਮਿਲੇ ਨੇ ਪਿੰਡ ਚਹਿਲ ਨੇੜੇ। ਤਾਂ ਸਮਾਗਮ ਵਾਲੀ ਥਾਂ ਤੇ ਵੀ ਖਾਲਿਸਤਾਨੀ ਨਾਰੇ ਲਿਖੇ ਗਏ ਸੀ, ਇਸ ਦੇ ਨਾਲ ਇੱਕ ਝੰਡਾ ਮਿਲਿਆ ਸੀ ਤੇ ਹੁਣ ਫਰੀਦਕੋਟ ਦੇ ਵਿੱਚ ਪਿੰਡ ਚਹਿਲ ਦੇ ਨੇੜੇ ਪੁਲ ਦੀਆਂ ਕੰਧਾਂ ਦੇ ਉੱਤੇ ਇਹ ਨਾਰੇ ਲਿਖੇ ਮਿਲੇ ਨੇ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਸ਼ਰਾਰਤੀ ਅਨਸਰ ਦੇ ਵੱਲੋਂ ਇਹ ਨਾਰੇ ਲਿਖੇ ਗਏ ਸੀ। ਹਾਲਾਂਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਹ ਨਾਰੇ ਮਿਟਾ ਦਿੱਤੇ ਨੇ।